amen hey. ਜਿਣ ਸਚਾ ਪਾਤਿਸ਼ਾ ਸਿਰ ਸ਼ਾਦਿਸ਼ਾ ਜੇਸੇ ਪਾਸ ਬੈਠੈ ਆਸੋਹੀਏ ਸਵਣਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸੰਜੀ ਸ਼ਲੋਕ ਮਹਲਾ 3 ਜੀ ਬ੍ਰਹਮ ਬਿੰਦ ਤਿਸਤਾ ਬ੍ਰਹਮ ਅਤਰ ਹੈ ਏਕ ਸ਼ਬਦ ਲਿਵਲਾਈ ਨਾਨਕ ਜੀ 18 ਸਿੱਧੀ ਪਿਛੈ ਲਗਿਆ ਫਿਰ ਹੈ ਜੋ ਹਰ ਹਿਰਦੈ ਸਦਾ ਵਸਾਈ ਬ੍ਰਹਮ ਬਿੰਦ ਤਿਸਤਾ ਬ੍ਰਹਮ ਅਤਰ ਹੈ ਸੋਬ ਜਲੇ ਬਲਾਈ ਨਾਨਕ ਜੀ ਅਠਾਰ ਸਦੀ ਇਛਾ ਲਗੀਆਂ ਫਿਰਹਿ ਜੋ ਹਰ ਹਿਰਦ ਸਦਾ ਵਸਾਈ ਕੈ ਸਤਿਗੁਰ ਨਾਨ ਪਾਈਐ ਬੁਝੋ ਕਰ ਵਿਚਾਰ ਨਾਨਕ ਪੁਰ ਭਾਗ ਸਤਿਗੁਰ ਮਿਲੈ ਸੋਖ ਪਾਏ ਜੁਗ ਚਾਰ ਮਹੱਲਾ ਤੀਜਾ ਤਿਆਗ ਗੁਰੂ ਕਾ ਮਿਰਜ ਹੈ ਮਨ ਮੁਖ ਤ੍ਰਿਸ਼ਨਾ ਭੁਖ ਨ ਜਾਏ ਗੁਰਮੁਖ ਸਬਦਿ ਰਤਿਆ ਛੀਤਲ ਹੋਏ ਆਪ ਬਗਵਾਏ ਅੰਦਰ ਤ੍ਰਿਪਤ ਸੰਤੋਖਿਆ ਤੇ ਭੋਖਾ ਲੱਗ ਆਈ ਨਾਲਕ ਜੇ ਗੁਰਮੁਖ ਕਰੇ ਸੋ ਪਰਵਾਣ ਹੈ ਜੋ ਨਾਮ ਰਹਿ ਲਵਾਈ ਪਾਉੜੀ ਆਮ ਬਲਿਹਾਰੀ ਤਿਨ ਕੋ ਜੋ ਗੁਰਮੁਖ ਸਿਖਾ ਤਿਉ ਲਿਖਾ ਸੁਣ ਕੀਰਤਨ ਹਰ ਗੁਣ ਰਵਾ ਹਰ ਜਸ ਮਨ ਲਿਖਾ ਹਰ ਨਾਮ ਸਲਾਹੀ ਰੰਗ ਸਿਉ ਸਭ ਕਿਰ ਵਿਖ ਗ੍ਰਿਖਾ ਧਨ ਧਨ ਸੁਹਾਵਾ ਸੋ ਸਰੀਰ ਥਾਨ ਹੈ ਜਿੱਥੇ ਮੇਰਾ ਗੁਰੂ ਦੇਵੇਖ ਤ੍ਰਿਕਾ ਧਨ ਧਨ ਸੁਹਾਵਾ ਸੋ ਸਰੀਰ ਥਾਨ ਹੈ ਜਿਥੇ ਮੇਰਾ ਗੁਰ ਧਰੇ ਵਿਕਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ